ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਿੰਡ ਬਕੈਨ ਵਾਲਾ, ਜ਼ਿਲ੍ਹਾ ਫਾਜ਼ਿਲਕਾ। ਐਥਲੈਟਿਕਸ ਦਾ ਅੱਜ ਪਾਰਟੀਸਪੇਟ ਹੋਇਆ। ਹਰਪ੍ਰੀਤ ਸਿੰਘ ਉਰਫ ਜੱਗਾ ਪਿੰਡ ਬਕੈਨ ਤੋਂ ਸਾਡੇ ਕੋਚ ਨੇ, ਉਹਨਾਂ ਨੇ ਇਹ ਪਾਰਟੀਸਪੇਟ ਕਰਵਾਏ। ਅਲੱਗ-ਅਲੱਗ ਪਿੰਡਾਂ ਤੋਂ ਤਕਰੀਬਨ 15 ਪਿੰਡਾਂ ਦੇ ਬੱਚੇ ਇੱਥੇ ਪਾਰਟੀਸਪੇਟ ਕਰਨ ਵਾਸਤੇ ਆਏ, ਉਹਨਾਂ ਦਾ ਕੰਪੀਟੀਸ਼ਨ ਚੱਲ ਰਿਹਾ। ਤੇ ਸਾਡੇ ਜਿਹੜੇ ਪਿੱਛੇ ਖੜੇ ਨੇ, ਬਹੁਤ ਹੀ ਸਤਿਕਾਰਯੋਗ ਪੰਚਾਇਤਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ। ਮੈਂ ਧੰਨਵਾਦ ਕਰਦਾ ਪਿੰਡ ਬਕੈਨ ਵਾਲਾ ਹੋਣ ਦੇ ਨਾਤੇ ਪਿੰਡ ਕੋਠਾ ਤੋਂ ਪੰਚਾਇਤ, ਹੋਰ ਵੀ ਕਈ ਪੰਚਾਇਤਾਂ ਇੱਥੇ ਪਹੁੰਚੀਆਂ ਨੇ ਔਰ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਪਾਰਟੀਸਪੇਟ ਦੇ ਵਿੱਚ ਸ਼ਾਮਲ ਹੋਏ ਔਰ ਸਹਿਯੋਗ ਕੀਤਾ। ਸਾਡੇ ਸਕੂਲ ਦੀ ਕਮੇਟੀ ਦੇ ਚੇਅਰਮੈਨ ਸਾਰੇ ਇੱਥੇ ਇਕੱਠੇ ਹੋਏ ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੀ ਭੈਣ ਪੂਜਾ ਲੂਥਰਾ ਸਚਦੇਵਾ ਜੀ ਫਾਜ਼ਿਲਕਾ ਤੋਂ, ਸਾਡੇ ਹਰੇਕ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਨੇ ਔਰ ਇਸ ਵਾਰ ਵੀ ਸਾਡੇ ਬੱਚਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਨੇ ਔਰ ਇਹਨਾਂ ਦਾ ਤਹਿ ਦਿਲੋਂ ਸਾਰਿਆਂ ਵੱਲੋਂ, ਸਪੋਰਟਸ ਕਮੇਟੀ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ ਇਹਨਾਂ ਦਾ ਖਾਸ ਕਰਕੇ ਬਹੁਤ ਬਹੁਤ।